ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਦਾਸ ਤੁਹਾਨੂੰ ਉਸ ਬੀਬੀ ਦੀ katha ਸਰਵਣ ਕਰਵਾਉਣ ਲੱਗਿਆ ਹੈ ਜਿਹੜੀ ਆਪਣੇ PATIBRTA ਧਰਮ ਵਿੱਚ ਰਹਿਣ ਕਰਕੇ ਬੇਅੰਤ SHAKTI ਦੀ ਮਾਲਕ ਬਣ ਗਈ। ਇਹ saakhi ਸ੍ਰੀ Guru Amardas ਜੀ ਦੇ ਸਮੇਂ ਦੀ ਹੈ, ਜਦੋਂ ਸ੍ਰੀ Guru Amardas ਜੀ ਮਹਾਰਾਜ ਸ੍ਰੀ ਗੋਇੰਦਵਾਲ ਸਾਹਿਬ ਬਾਉਲੀ ਦੀ ਕਾਰ ਸੇਵਾ ਕਰਵਾ ਰਹੇ ਸਨ। ਬਾਉਲੀ ਦੀ ਕਾਰ ਸੇਵਾ ਚੱਲ ਰਹੀ ਸੀ ਤੇ ਸਾਰੇ ਸੇਵਕ ਸਿੱਖ ਬੜੇ ਪ੍ਰੇਮ ਨਾਲ ਸੇਵਾ ਕਰ ਰਹੇ ਸਨ। ਗੁਰੂ ਜੀ ਜਿਸ ਉੱਤੇ ਵੀ ਆਪਣੀ ਕਿਰਪਾ ਦ੍ਰਿਸ਼ਟੀ ਕਰ ਰਹੇ ਸਨ, ਉਸ ਨੂੰ ਹੀ ਗਿਆਨ ਦਾ ਪ੍ਰਕਾਸ਼ ਹੋ ਜਾਂਦਾ ਸੀ। ਸਾਰੇ ਸਿੱਖ ਬੜੇ ਪ੍ਰੇਮ ਨਾਲ ਸੇਵਾ ਕਰਦੇ ਸਨ। ਗਾਰਾ ਬਣਾ ਕੇ ਇੱਟਾਂ ਲਿਆ ਰਹੇ ਸਨ ਤੇ ਉਹਨਾਂ ਨੂੰ ਚੰਗੀ ਤਰ੍ਹਾਂ ਸੁਧਾਰ ਕੇ ਚੂਨੇ ਨਾਲ ਤਿਆਰ ਕਰਕੇ ਚਿਣ ਕੇ ਲਗਾ ਰਹੇ ਸਨ। ਚੂਨੇ ਨੂੰ ਬੜੇ ਪ੍ਰੇਮ ਨਾਲ ਚੱਕੀਆਂ ਵਿੱਚ ਪੀਸ ਰਹੇ ਸਨ ਤੇ ਫਿਰ ਸਿਰ ਉੱਤੇ ਰੱਖ ਕੇ ਲੈ ਕੇ ਜਾ ਰਹੇ ਸਨ। ਕੋਈ ਵੀ ਕਿਸੇ ਵੱਲ ਨਹੀਂ ਸੀ ਦੇਖਦਾ, ਸਭ ਸਿਮਰਨ ਕਰਦੇ ਹੋਏ ਆਪਣੀ ਆਪਣੀ ਸੇਵਾ ਵਿੱਚ ਲੱਗੇ ਹੋਏ ਸਨ। ਜਿੱਦਾਂ ਜਿੱਦਾਂ ਉਹ ਪ੍ਰੇਮ ਨਾਲ ਸੇਵਾ ਕਰ ਰਹੇ ਸਨ, ਉਸ ਤਰ੍ਹਾਂ ਹੀ ਸ੍ਰੀ Guru Amardas ਜੀ ਉਹਨਾਂ ਦੀ ਸੇਵਾ ਵੇਖ ਕੇ ਪ੍ਰਸੰਨ ਹੋ ਰਹੇ ਸਨ ਤੇ ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰ ਰਹੇ ਸਨ। ਇਸੇ ਪ੍ਰਕਾਰ ਇੱਕ ਗੁਰੂ ਜੀ ਦਾ ਸਿੱਖ Kabul ਵਿੱਚ ਰਹਿੰਦਾ ਸੀ। ਉਸ ਦੀ ISTRI PATIBRTA ਸੀ। ਉਹ ਦਿਨ ਰਾਤ ਆਪਣੇ ਪਤੀ ਨੂੰ ਪਿਆਰ ਕਰਦੀ ਸੀ ਤੇ ਉਸ ਦੇ ਮਨ ਵਿੱਚ ਕਦੇ ਵੀ ਕਿਸੇ ਦੂਸਰੇ ਮਰਦ ਬਾਰੇ ਖਿਆਲ ਨਹੀਂ ਸੀ ਆਇਆ। ਉਸ ਸਿੱਖ ਦੀ ISTRI ਸਿੱਖ ਧਰਮ ਵਿੱਚ ਬਹੁਤ ਪੱਕੀ ਸੀ। PATIBRTA ਹੋਣ ਕਰਕੇ ਉਸ ਵਿੱਚ ਵਿਸ਼ਾਲ SHAKTI ਆ ਗਈ। ਜਿੱਥੇ ਵੀ ਉਹ ਚਾਹੁੰਦੀ ਸੀ ਫੌਰਨ ਪਹੁੰਚ ਜਾਂਦੀ ਸੀ। ਚਾਹੇ ਉਹ ਹਜ਼ਾਰਾਂ ਕਿਲੋਮੀਟਰ ਦੀ ਦੂਰੀ ਹੋਵੇ, ਉਹ ਇੱਕ ਘੜੀ ਵਿੱਚ ਪਹੁੰਚ ਜਾਂਦੀ ਸੀ ਤੇ ਪਹੁੰਚਣ ਵਿੱਚ ਜ਼ਰਾ ਵੀ ਉਸ ਨੂੰ ਦੇਰ ਨਹੀਂ ਸੀ ਲੱਗਦੀ। ਇਸ ਤਰ੍ਹਾਂ ਉਸ ਵਿੱਚ ਹੋਰ ਵੀ ਕਈ ਤਰ੍ਹਾਂ ਦੀਆਂ ਸ਼ਕਤੀਆਂ ਸਨ ਤੇ ਇਹ ਸਾਰੀਆਂ ਸ਼ਕਤੀਆਂ ਉਸ ਨੂੰ ਆਪਣੇ ਪਤੀ ਦੀ ਪ੍ਰੇਮ ਦੀ ਖਾਤਰ ਹੀ ਮਿਲੀਆਂ ਸਨ। ਇੱਕ ਵਾਰ ਜਦ ਉਸ ਨੂੰ ਬਾਉਲੀ ਦੀ ਕਾਰ ਸੇਵਾ ਦਾ ਪਤਾ ਲੱਗਿਆ ਤਾਂ ਉਹ ਗੁਣਾਂ ਦੀ ਖਾਨ ਭਾਵ ਸ੍ਰੀ Guru Amardas ਜੀ ਦੀ ਸੇਵਾ ਕਰਨ ਵਾਸਤੇ ਤਿਆਰ ਹੋ ਗਈ, ਕਿਉਂਕਿ ਉਸ ਨੂੰ ਪਤਾ ਸੀ ਕਿ ਥੋੜ੍ਹੀ ਜਿਹੀ ਸੇਵਾ ਕਰਨ ਦਾ ਹੀ ਬਹੁਤ ਵੱਡਾ ਫਲ ਮਿਲਦਾ ਹੈ ਤੇ ਐਸੀ ਫਲਦਾਇਕ ਸੇਵਾ ਕੌਣ ਛੱਡਦਾ ਹੈ। ਇਸ ਲਈ ਉਸਨੇ ਆਪਣਾ ਮਨ ਬਣਾਇਆ ਕਿ ਮੈਂ ਸ੍ਰੀ ਗੋਇੰਦਵਾਲ ਸਾਹਿਬ ਜਾ ਕੇ ਸੇਵਾ ਕਰਾਂ। ਉਹ ਸਿੱਖਣੀ Kabul ਤੋਂ ਰੋਜ਼ ਆਉਣ ਲੱਗੀ ਤੇ ਸਵੇਰ ਹੋਣ ਤੇ ਗੁਰੂ ਸੇਵਾ ਵਿੱਚ ਲੱਗ ਜਾਂਦੀ ਸੀ ਤੇ ਸਾਰਾ ਦਿਨ ਕਾਰ ਸੇਵਾ ਕਰਦੀ ਰਹਿੰਦੀ ਸੀ। ਮਿੱਟੀ ਪੁੱਟ-ਪੁੱਟ ਕੇ ਆਪਣੇ ਸਿਰ ਤੇ ਟੋਕਰਾ ਚੁੱਕ ਕੇ ਉਸ ਨੂੰ ਬਾਹਰ ਕੱਢਦੀ ਰਹਿੰਦੀ ਸੀ। ਬੜੇ ਪ੍ਰੇਮ ਨਾਲ ਚੂਨਾ ਤੇ ਇੱਟਾਂ ਵੀ ਲੈ ਕੇ ਆਉਂਦੀ ਸੀ। ਪਿਆਰੀ ਸਾਧ ਸੰਗਤ ਜੀ, ਉਹ ਕਿਸੇ ਨਾਲ ਵੀ ਬੋਲਦੀ ਨਹੀਂ ਸੀ ਤੇ ਹਮੇਸ਼ਾ ਸਤਿਗੁਰੂ ਜੀ ਦੇ ਚਰਨਾਂ ਦਾ ਧਿਆਨ ਧਰਦੀ ਰਹਿੰਦੀ ਸੀ। ਜਦੋਂ ਰਾਤ ਪੈਂਦੀ ਸੀ ਤਾਂ ਅੰਤਰ ਧਿਆਨ ਹੋ ਕੇ ਆਪਣੇ ਘਰ Kabul ਚਲੇ ਜਾਂਦੀ ਸੀ।
ਉੱਥੇ ਜਾ ਕੇ ਸਾਰੇ ਪਰਿਵਾਰ ਨਾਲ ਮਿਲ ਕੇ ਅੰਨ ਪਾਣੀ ਛਕਦੀ ਸੀ ਤੇ ਆਪਣੇ ਘਰੇ ਹੀ ਸੌਂਦੀ ਸੀ। ਸਵੇਰ ਹੋਣ ਤੇ ਫਿਰ ਅਚਾਨਕ ਆ ਜਾਂਦੀ ਸੀ, ਸੇਵਾ ਕਰਦੀ ਸੀ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸਿਮਰਨ ਕਰਦੀ ਰਹਿੰਦੀ ਸੀ। ਜਦੋਂ ਸਾਰੇ ਸਿੱਖਾਂ ਨੇ ਦੇਖਿਆ ਤਾਂ ਉਸ ਨੂੰ ਦੇਖ ਕੇ ਬੜੇ ਹੈਰਾਨ ਹੋਏ। ਉਹ ਇਹ ਹੈਰਾਨ ਹੁੰਦੇ ਸਨ ਕਿ ਇਹ ਅਚਾਨਕ ਕਿੱਥੋਂ ਆ ਜਾਂਦੀ ਹੈ, ਅਸੀਂ ਤਾਂ ਆਉਂਦੇ ਜਾਂਦੇ ਨੂੰ ਕਦੇ ਦੇਖਿਆ ਨਹੀਂ। ਇੱਕ ਚੀਜ਼ ਉਹਨਾਂ ਨੇ ਇਹ ਵੀ ਨੋਟ ਕੀਤੀ ਕਿ ਜਦੋਂ ਵੀ ਸੇਵਾ ਕਰਦੀ ਸੀ ਖੜੇ ਹੋ ਕੇ ਕਰਦੀ ਸੀ ਤੇ ਖੜੇ ਹੋ ਕੇ ਹੱਥਾਂ ਨੂੰ ਇਸ ਤਰ੍ਹਾਂ ਹਿਲਾਉਂਦੀ ਸੀ ਜਿਵੇਂ ਪੰਘੂੜੇ ਨੂੰ ਝੁਲਾ ਰਹੀ ਹੋਵੇ। ਫਿਰ ਕਾਰ ਸੇਵਾ ਵਿੱਚ ਲੱਗ ਜਾਂਦੀ ਸੀ। ਫਿਰ ਥੋੜੀ ਦੇਰ ਬਾਅਦ ਉਸ ਤਰ੍ਹਾਂ ਹੀ ਹੱਥ ਹਿਲਾਉਣ ਲੱਗ ਜਾਂਦੀ ਸੀ ਜਿਵੇਂ ਪੰਘੂੜਾ ਝੁਲਾ ਰਹੀ ਹੋਵੇ। ਉਹਨਾਂ ਨੂੰ ਸਮਝ ਨਹੀਂ ਸੀ ਆਉਂਦੀ ਕਿ ਇਹ ਕਿੱਥੋਂ ਆਉਂਦੀ ਹੈ। ਸਾਰੇ ਇਹ ਜਾਣ ਕੇ ਬੜੇ ਹੈਰਾਨ ਹੋ ਰਹੇ ਸਨ। ਜਦੋਂ ਸੇਵਾ ਕਰਦੀ ਹੋਈ ਆਪਣਾ ਦੂਸਰਾ ਹੱਥ ਵੀ ਹਿਲਾਉਂਦੀ ਸੀ ਤਾਂ ਬੜੇ ਹੈਰਾਨ ਹੁੰਦੇ ਸੀ। ਇਸ ਤਰ੍ਹਾਂ ਹੋਰ ਵੀ ਅਚਰਜ ਹੁੰਦੇ ਸੀ। ਅੱਛਾ ਸਾਧ ਸੰਗਤ ਜੀ, ਸੇਵਾ ਉਹ ਇੰਨੇ ਪ੍ਰੇਮ ਨਾਲ ਕਰਦੀ ਸੀ ਕਿ ਉਸ ਨੂੰ ਡਰਦੇ ਪੁੱਛਦੇ ਵੀ ਨਹੀਂ ਸੀ ਕਿ ਤੂੰ ਇਸ ਤਰ੍ਹਾਂ ਕਿਉਂ ਕਰ ਰਹੀ ਹੈ। ਸੋ ਜਿਸ ਤਰ੍ਹਾਂ ਉਹ ਕਾਰ ਸੇਵਾ ਕਰ ਰਹੀ ਸੀ, ਉਸ ਦੇ ਇਸ ਭੇਦ ਨੂੰ ਉਹ ਜਾਣ ਨਹੀਂ ਸੀ ਰਹੇ ਤੇ ਆਪਸ ਵਿੱਚ ਮਿਲ ਕੇ ਗੱਲਾਂ ਕਰ ਰਹੇ ਸਨ, ਪਰ ਕਿਸੇ ਨੂੰ ਕੁਝ ਵੀ ਸਮਝ ਨਹੀਂ ਸੀ ਆ ਰਹੀ। ਆਪਣੇ ਦਿਲਾਂ ਵਿੱਚ ਇਹ ਸੋਚਦੇ ਸਨ ਕਿ ਇਸ ਦੀ ਅੰਤਰਮੁਖੀ ਬਿਰਤੀ ਹੈ ਤੇ ਸੁਰਤ ਇਸ ਦੀ ਇਕਾਗਰ ਹੈ ਤੇ ਕਾਰ ਸੇਵਾ ਕਰਨ ਵਿੱਚ ਬੜੀ ਫੁਰਤੀ ਕਰਦੀ ਹੈ, ਕਦੇ ਸੁਸਤੀ ਵੀ ਨਹੀਂ ਪਾਉਂਦੀ, ਹਮੇਸ਼ਾ ਸਤਰਕ ਰਹਿੰਦੀ ਹੈ ਤੇ ਬੜੇ ਹੀ ਪ੍ਰੇਮ ਨਾਲ ਸੇਵਾ ਕਰਦੀ ਹੈ। ਇਸ ਤਰ੍ਹਾਂ ਸਾਧ ਸੰਗਤ ਜੀ ਕਈ ਦਿਨ ਇਸ ਇਸਤਰੀ ਨੂੰ ਸੇਵਾ ਕਰਦਿਆਂ ਨੂੰ ਬੀਤ ਗਏ ਤੇ ਸਾਰੀ ਸਿੱਖ ਸੰਗਤ ਇਸ ਨੂੰ ਦੇਖ ਦੇਖ ਕੇ ਹੈਰਾਨ ਹੁੰਦੀ ਰਹੀ। ਫਿਰ ਇੱਕ ਦਿਨ ਸਾਰਿਆਂ ਨੇ ਸਲਾਹ ਬਣਾਈ ਕਿ ਆਪਾਂ ਸਾਰੇ ਮਿਲ ਕੇ ਸ੍ਰੀ Guru Amardas ਜੀ ਦੇ ਕੋਲ ਚੱਲੀਏ ਤੇ ਉਹਨਾਂ ਨੂੰ ਜਾ ਕੇ ਇਸ ਬਾਰੇ ਪੁੱਛੀਏ ਵੀ ਇਹ ਕਿੱਥੋਂ ਆਉਂਦੀ ਹੈ ਤੇ ਇਸ ਤਰ੍ਹਾਂ ਕਿਉਂ ਕਰਦੀ ਹੈ। ਜਦੋਂ ਸਾਰੇ ਸਿੱਖ ਇਕੱਠੇ ਹੋ ਕੇ ਸ੍ਰੀ Guru Amardas ਜੀ ਦੇ ਕੋਲ ਪਹੁੰਚੇ ਤਾਂ ਉੱਥੇ ਜਾ ਕੇ ਉਹਨਾਂ ਨੇ ਪੁੱਛਿਆ ਕਿ ਹੇ ਪ੍ਰਭੂ ਜੀ, ਇੱਕ ਇਸਤਰੀ ਹਰ ਰੋਜ਼ ਆਉਂਦੀ ਹੈ, ਸਾਰਿਆਂ ਨਾਲ ਮਿਲ ਕੇ ਉਹ ਕਾਰ ਸੇਵਾ ਕਰਦੀ ਹੈ, ਪਰ ਸ਼ਾਮ ਨੂੰ ਉਹ ਕਿਤੇ ਅਲੋਪ ਹੋ ਜਾਂਦੀ ਹੈ। ਸਾਰਿਆਂ ਦੇ ਦੇਖਦਿਆਂ ਦੇਖਦਿਆਂ ਫਿਰ ਕਿਤੇ ਵੀ ਨਹੀਂ ਦਿਸਦੀ। ਜਦੋਂ ਸਵੇਰ ਹੁੰਦੀ ਹੈ ਤਾਂ ਫਿਰ ਪਹਿਲਾਂ ਵਾਂਗੂ ਹੀ ਪ੍ਰਗਟ ਹੋ ਜਾਂਦੀ ਹੈ ਤੇ ਬਾਕੀ ਸਿੱਖਾਂ ਵਾਂਗੂ ਕਾਰ ਸੇਵਾ ਕਰਦੀ ਰਹਿੰਦੀ ਹੈ। ਤੇ ਇੱਕ ਅਨੋਖੀ ਗੱਲ ਹੋਰ ਵੀ ਹੈ ਕਿ ਜਦੋਂ ਵੀ ਕਾਰ ਸੇਵਾ ਕਰਦੀ ਹੈ, ਜਿੱਥੇ ਵੀ ਬੈਠਦੀ ਹੈ, ਹੱਥ ਫੈਲਾ ਕੇ ਫਿਰ ਪਿੱਛੇ ਹਟਾ ਲੈਂਦੀ ਹੈ। ਕੁਝ ਸਾਨੂੰ ਸਮਝ ਨਹੀਂ ਆਉਂਦੀ। ਅਸੀਂ ਸਾਰੇ ਦੇਖ ਦੇਖ ਕੇ ਥੱਕ ਗਏ ਹਾਂ। ਅਸੀਂ ਇਸ ਇਸਤਰੀ ਨੂੰ ਕਈ ਦਿਨਾਂ ਤੋਂ ਦੇਖ ਰਹੇ ਹਾਂ। ਅੱਜ ਅਸੀਂ ਤੁਹਾਡੇ ਕੋਲ ਆਏ ਹਾਂ, ਤੁਸੀਂ ਸਾਨੂੰ ਇਸ ਦਾ ਭੇਦ ਦੱਸੋ, ਇਹ ਕੌਣ ਹੈ ਤੇ ਕਿਸ ਸ਼ਹਿਰ ਤੋਂ ਆਉਂਦੀ ਹੈ ਤੇ ਇਸ ਦਾ ਘਰ ਕਿੱਥੇ ਹੈ?
ਕਿਸ ਤਰ੍ਹਾਂ ਇਹ ਆਪਣੇ ਘਰ ਪਹੁੰਚਦੀ ਹੈ ਤੇ ਕਿਵੇਂ ਇਹ ਦਿਖਾਈ ਨਹੀਂ ਦਿੰਦੀ? ਕਿਰਪਾ ਕਰਕੇ ਇਸ ਦਾ ਬਿਰਤਾਂਤ ਸਾਨੂੰ ਸੁਣਾਓ ਤੇ ਸਾਰੇ ਸਿੱਖਾਂ ਦੇ ਮਨ ਦੇ ਭਰਮ ਦੂਰ ਕਰੋ। ਸ੍ਰੀ Guru Amardas ਜੀ ਉਹਨਾਂ ਦੀ ਇਹ ਗੱਲ ਸੁਣ ਕੇ ਉਸ ਇਸਤਰੀ ਦਾ ਸਾਰਾ ਪ੍ਰਸੰਗ ਸੁਣਾਉਣ ਲੱਗੇ। ਹੇ ਮੇਰੇ ਪਿਆਰੇ ਸਿੱਖੋ, Kabul ਵਿੱਚ ਮੇਰਾ ਇੱਕ ਸਿੱਖ ਰਹਿੰਦਾ ਹੈ। ਇਹ ਉਸ ਦੀ ਇਸਤਰੀ ਉਸ ਨੂੰ ਬਹੁਤ ਪ੍ਰੇਮ ਕਰਦੀ ਹੈ। ਭਲੇ ਵੱਡੇ ਭਾਗਾਂ ਵਾਲੀ PATIBRTA ਹੈ। ਗੁਰ ਸੇਵਾ ਕਰਨ ਵਾਸਤੇ ਹਮੇਸ਼ਾ ਇਹ ਤਤਪਰ ਰਹਿੰਦੀ ਹੈ। ਆਪਣੇ ਪਤੀ ਨੂੰ ਪਰਮੇਸ਼ਰ ਕਰਕੇ ਜਾਣਦੀ ਹੈ ਤੇ ਉਸ ਦੀ ਆਗਿਆ ਹਰ ਵੇਲੇ ਮੰਨਦੀ ਹੈ। ਪਰਾਏ ਪੁਰਸ਼ ਬਾਰੇ ਉਸ ਦੇ ਮਨ ਵਿੱਚ ਕਦੇ ਵੀ ਕੋਈ ਫੁਰਨਾ ਨਹੀਂ ਫੁਰਿਆ। ਹਿਰਦੇ ਵਿੱਚ ਸਦਾ ਗੁਰੂ ਦਾ ਧਿਆਨ ਧਾਰ ਕੇ ਰੱਖਦੀ ਹੈ ਤੇ ਬਾਹਰ ਕਿਸੇ ਨਾਲ ਵੀ ਨਹੀਂ ਬੋਲਦੀ। ਤੇ ਜਿਹੜਾ ਇਸ ਦਾ ਪਤੀ ਹੈ, ਉਸਨੇ ਇਸ ਨੂੰ ਗੁਰੂ ਸੇਵਾ ਬਾਰੇ ਦੱਸਿਆ ਹੈ ਕਿ ਗੁਰੂ ਦੀ ਸੇਵਾ ਕਰਨ ਦਾ ਬਹੁਤ ਵੱਡਾ ਫਲ ਹੈ। ਪਤੀ ਦੀ ਸੇਵਾ ਕਰਕੇ ਇਸ ਨੇ ਇਹ ਸ਼ਕਤੀ ਪ੍ਰਾਪਤ ਕੀਤੀ ਹੈ ਕਿ ਜਿੱਥੇ ਵੀ ਇਹ ਜਾਣਾ ਚਾਹਵੇ ਆਪਣੀ ਸ਼ਕਤੀ ਅਨੁਸਾਰ ਆ ਜਾ ਸਕਦੀ ਹੈ। ਸਿੱਧਾਂ ਵਾਂਗੂ ਇਸ ਦੇ ਕੋਲ ਸਾਰੀਆਂ ਰਿੱਧੀਆਂ ਸਿੱਧੀਆਂ ਮੌਜੂਦ ਹਨ। ਸਵੇਰੇ ਇੱਥੇ ਆ ਕੇ ਕਾਰ ਸੇਵਾ ਕਰਦੀ ਹੈ, ਸ਼ਾਮ ਹੋਣ ਤੇ Kabul ਆਪਣੇ ਘਰ ਚਲੀ ਜਾਂਦੀ ਹੈ। ਸਵੇਰ ਆਉਣ ਲੱਗੀ ਆਪਣੇ ਛੋਟੇ ਪੁੱਤ ਨੂੰ ਪੰਘੂੜੇ ਵਿੱਚ ਲਟਾ ਆਉਂਦੀ ਹੈ ਤੇ ਆਪਣੀ ਸ਼ਕਤੀ ਕਾਰਨ ਉਸ ਦਾ ਪੰਘੂੜਾ ਝੁਲਾਉਂਦੀ ਹੈ। ਤਾਂ ਹੀ ਇਹ ਕਾਰ ਸੇਵਾ ਕਰਦੇ ਹੋਏ ਆਪਣੇ ਹੱਥ ਅੱਗੇ ਪਿੱਛੇ ਕਰਦੀ ਹੈ। ਜਦੋਂ Kabul ਤੋਂ ਚੱਲਣ ਲੱਗਦੀ ਹੈ ਤਾਂ ਆਪਣੇ ਪੁੱਤਰ ਨੂੰ ਪੰਘੂੜੇ ਵਿੱਚ ਛੱਡ ਆਉਂਦੀ ਹੈ। ਬੌਲੀ ਦੀ ਕਾਰ ਸੇਵਾ ਕਰਦੀ ਹੋਈ ਵੀ ਆਪਣੇ ਪੁੱਤਰ ਦੀ ਹਾਲਤ ਨੂੰ ਜਾਣਦੀ ਹੈ ਤੇ ਜਦ ਉਹ ਰੋਂਦਾ ਹੈ ਤਾਂ ਹੱਥ ਫੈਲਾ ਕੇ ਪੰਘੂੜੇ ਨੂੰ ਝੁਲਾ ਦਿੰਦੀ ਹੈ। ਕਾਰ ਸੇਵਾ ਕਰਦੀ ਕਰਦੀ ਵੀ ਹੱਥਾਂ ਨੂੰ ਫੈਲਾ ਲੈਂਦੀ ਹੈ ਤੇ ਆਪਣੀ ਸ਼ਕਤੀ ਨਾਲ ਪੰਘੂੜੇ ਨੂੰ ਝੁਲਾ ਦਿੰਦੀ ਹੈ। ਇਸ ਥਾਂ ਬੈਠੀ ਆਪਣੇ ਪੁੱਤਰ ਨੂੰ ਲਾਡ ਲਡਾਉਂਦੀ ਰਹਿੰਦੀ ਹੈ ਤੇ ਪ੍ਰੇਮ ਨਾਲ ਕਾਰ ਸੇਵਾ ਵੀ ਕਰਦੀ ਹੈ। ਰਾਤ ਨੂੰ ਘਰ ਜਾ ਕੇ ਆਪਣਾ ਘਰ-ਬਾਰ ਸੰਭਾਲ ਲੈਂਦੀ ਹੈ ਤੇ ਆਪਣੇ ਪੁੱਤਰ ਤੇ ਪਤੀ ਨੂੰ ਮਿਲ ਕੇ ਆਨੰਦ ਧਾਰਨ ਕਰਦੀ ਹੈ। ਕਿਸੇ ਵੀ ਇਸਤਰੀ ਕੋਲੇ PATIBRTA ਤੋਂ ਵੱਡਾ ਹੋਰ ਕੋਈ ਵੀ ਧਰਮ ਨਹੀਂ ਹੈ, ਜਿਸ ਦੇ ਕਾਰਨ ਉਸ ਦੇ ਹਿਰਦੇ ਵਿੱਚ ਮਹਾ ਸ਼ਕਤੀ ਆ ਜਾਂਦੀ ਹੈ। ਹੇ ਮੇਰੇ ਪਿਆਰੇ ਸਿੱਖੋ, ਪਹਿਲਾਂ ਵੀ ਇੱਕ ਐਸੀ PATIBRTA ਔਰਤ ਹੋਈ ਹੈ ਜਿਸ ਨੇ 10 ਦਿਨ ਹਨੇਰਾ ਕਰਕੇ ਰੱਖਿਆ ਸੀ। ਉਹ ਇੰਨੀ ਬਲਵਾਨ ਤੇ ਸ਼ਕਤੀਸ਼ਾਲੀ ਸੀ ਕਿ ਉਸਨੇ 10 ਦਿਨ ਸੂਰਜ ਨਾ ਨਿਕਲਣ ਦਿੱਤਾ। ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਧੰਨ Guru Amardas ਜੀ ਨੇ ਇਹ ਦੱਸਿਆ ਤਾਂ ਸਾਰੀ ਸੰਗਤ ਨੇ ਇਸ katha ਬਾਰੇ ਪੁੱਛਿਆ, ਹੇ ਗੁਰੂ ਜੀ, ਜਿਹੜੀ ਇਹ katha ਤੁਸੀਂ ਦੱਸੀ ਹੈ ਹੁਣ ਵਾਲੀ, ਇਹਦੇ ਬਾਰੇ ਵੀ ਸਾਨੂੰ ਦੱਸੋ।
ਇਹ ਸੁਣ ਕੇ ਸ੍ਰੀ Guru Amardas ਜੀ ਨੇ ਕਿਹਾ ਕਿ ਇੱਕ ਰਿਖੀ ਜੋ ਮੰਡੂ ਦੀ ਸੰਤਾਨ ਹੋਣ ਕਰਕੇ ਮਾਂਡਵ ਕਹਾਉਂਦਾ ਸੀ, ਉਹ ਜੰਗਲ ਵਿੱਚ ਤਪ ਕਰ ਰਿਹਾ ਸੀ। ਚੋਰਾਂ ਨੇ ਮਿਲ ਕੇ ਰਾਜੇ ਦੇ ਮਹਿਲਾਂ ਵਿੱਚ ਚੋਰੀ ਕੀਤੀ। ਜਦ ਉਹ ਚੋਰੀ ਦਾ ਮਾਲ ਲੈ ਕੇ ਜਾ ਰਹੇ ਸਨ ਤਾਂ ਰਸਤੇ ਵਿੱਚ ਉਹਨਾਂ ਨੇ ਮਾਂਡਵ ਰਿਸ਼ੀ ਨੂੰ ਤਪ ਕਰਦੇ ਦੇਖਿਆ। ਇੱਕ ਬਹੁਤ ਕੀਮਤੀ ਹਾਰ ਮਾਂਡਵ ਨੂੰ ਰਿਖੀ ਸਮਝ ਕੇ ਉਹਨਾਂ ਨੇ ਅਰਪਣ ਕਰ ਦਿੱਤਾ। ਚੋਰ ਤਾਂ ਆਪਣੇ ਘਰ ਚਲੇ ਗਏ, ਪਰ ਰਿਖੀ ਆਪਣੀ ਸਮਾਧੀ ਵਿੱਚ ਮਗਨ ਬੈਠਾ ਰਿਹਾ। ਇੰਨੇ ਵਿੱਚ ਰਾਜੇ ਦੇ ਸੂਰਮੇ ਆ ਗਏ। ਹਾਰ ਦੇਖ ਕੇ ਉਹਨਾਂ ਨੇ ਮੁਨੀ ਨੂੰ ਫੜ ਲਿਆ। ਮੁਨੀ ਬਹੁਤ ਕਹਿ ਰਿਹਾ ਸੀ ਕਿ ਮੈਂ ਸੱਚਾ ਬੰਦਾ ਹਾਂ, ਮੈਂ ਕੋਈ ਗਲਤ ਕੰਮ ਨਹੀਂ ਕੀਤਾ, ਪਰ ਉਸ ਦੀ ਕੋਈ ਗੱਲ ਨਾ ਸੁਣੀ ਗਈ। ਚੋਰ ਸਮਝ ਕੇ ਉਸ ਨੂੰ ਸੂਲੀ ਤੇ ਚੜਾ ਦਿੱਤਾ। ਤਪ ਦੀ SHAKTI ਕਾਰਨ ਉਹ ਮਰਿਆ ਨਹੀਂ। ਇਹ ਸਭ ਕੁਝ ਦੇਖ ਕੇ ਉਸ ਰਿਸ਼ੀ ਨੂੰ ਧਰਮਰਾਜ ਤੇ ਬੜਾ ਗੁੱਸਾ ਆ ਗਿਆ। ਕਹਿਣ ਲੱਗਾ, ਹੇ ਮਾੜੀ ਬੁੱਧੀ ਵਾਲੇ ਧਰਮਰਾਜ, ਤੂੰ ਇਹ ਅਨਿਆਏ ਕੀਤਾ ਹੈ। ਪਾਪ ਤੋਂ ਬਿਨਾਂ ਹੀ ਮੈਨੂੰ ਸੂਲੀ ਤੇ ਚੜਾ ਦਿੱਤਾ। ਮੈਂ ਤੈਨੂੰ ਵੱਡਾ ਸਰਾਪ ਦਿਆਂਗਾ। ਮੈਂ ਸਾਰੀ ਉਮਰ ਤਪ ਕੀਤਾ ਹੈ, ਬਿਨਾਂ ਪਾਪ ਦੇ ਤੂੰ ਮੈਨੂੰ ਸੂਲੀ ਤੇ ਚੜਾ ਦਿੱਤਾ। ਧਰਮਰਾਜ ਨੇ ਫਿਰ ਆ ਕੇ ਮੁਨੀ ਨੂੰ ਕਿਹਾ, ਤੂੰ ਪਿਛਲੇ ਕਰਮਾਂ ਦਾ ਹੀ ਫਲ ਲਿਆ ਹੈ। ਜਦ ਤੇਰੀ ਬਾਲਕ ਉਮਰ ਸੀ, ਤੂੰ ਸੂਲ ਨਾਲ ਇੱਕ ਟਿੱਡੇ ਨੂੰ ਵਿੰਨ ਦਿੱਤਾ ਸੀ, ਉਸ ਕਾਰਨ ਤੈਨੂੰ ਸੂਲੀ ਦੀ ਸਜ਼ਾ ਮਿਲੀ ਹੈ। ਇਹ ਸੁਣ ਕੇ ਮੁਨੀ ਬੋਲਿਆ, ਇਹ ਕੋਈ ਨਿਆਂ ਨਹੀਂ ਹੈ। ਬਾਲਕ ਉਮਰ ਸੋਝੀ ਤੋਂ ਬਗੈਰ ਹੁੰਦੀ ਹੈ। ਉਸ ਵੇਲੇ ਜਿਹੜਾ ਉਹ ਕਰਮ ਕਰੇ, ਵੱਡਾ ਹੋ ਕੇ ਉਸ ਦਾ ਫਲ ਕਿਵੇਂ ਲਵੇ? ਹੇ ਧਰਮਰਾਏ, ਅੱਜ ਤੋਂ ਐਸੀ ਮਰਿਆਦਾ ਕਰੋ ਜਿਵੇਂ ਮੈਂ ਕਹਿੰਦਾ ਹਾਂ। ਬਾਲਕ ਉਮਰ ਵਿੱਚ ਬੱਚੇ ਨੂੰ ਕੋਈ ਸੁੱਧ ਨਹੀਂ ਹੁੰਦੀ ਹੈ, ਇਸ ਲਈ ਬਾਲਕ ਉਮਰ ਵਿੱਚ ਜੇ ਉਹ ਕੋਈ ਕਰਮ ਕਰੇ ਤਾਂ ਉਸ ਦਾ ਵੱਡਾ ਹੋ ਕੇ ਉਸ ਨੂੰ ਫਲ ਨਾ ਮਿਲੇ। ਜਦ ਮਾਂਡਵ ਮੁਨੀ ਸੂਲੀ ਉੱਤੇ ਚੜ੍ਹਿਆ ਹੋਇਆ ਸੀ ਤਾਂ ਇੱਕ PATIBRTA ਇਸਤਰੀ ਨੇ ਉਸ ਨੂੰ ਨਾ ਦੇਖਿਆ। ਉਹ ਆਪਣੇ ਪਿੰਗਲੇ ਪਤੀ ਨੂੰ ਸਿਰ ਤੇ ਚੁੱਕ ਕੇ ਲਿਜਾ ਰਹੀ ਸੀ ਕਿ ਚਲਦਿਆਂ ਚਲਦਿਆਂ ਸਿਰ ਤੇ ਚੁੱਕਿਆ ਹੋਇਆ ਉਸ ਦਾ ਪਤੀ ਸੂਲੀ ਨੂੰ ਜਾ ਵੱਜਾ। ਉਸ ਵੇਲੇ ਬੜਾ ਹਨੇਰਾ ਸੀ, ਇਸ ਲਈ ਉਸ ਔਰਤ ਨੂੰ ਦਿਸਿਆ ਨਹੀਂ ਸੀ। ਜਦ ਮੁਨੀ ਨੂੰ ਉਸ ਔਰਤ ਦਾ ਪਤੀ ਵੱਜਿਆ ਤਾਂ ਹਿੱਲਣ ਕਰਕੇ, ਦੁਖੀ ਹੋਣ ਕਰਕੇ ਉਹ ਬਹੁਤ ਗੁੱਸੇ ਵਿੱਚ ਆ ਗਿਆ। ਉਸਨੇ ਉਸੇ ਵੇਲੇ ਉਸ ਔਰਤ ਨੂੰ ਸਰਾਪ ਦੇ ਦਿੱਤਾ, ਸੂਰਜ ਚੜ੍ਹਦਿਆਂ ਸਾਰ ਤੇਰਾ ਪਤੀ ਜਿਸ ਨੂੰ ਤੂੰ ਸਿਰ ਤੇ ਚੁੱਕਿਆ ਹੈ ਉਹ ਮਰ ਜਾਏਗਾ। ਇਹ ਸੁਣ ਕੇ PATIBRTA ਔਰਤ, ਜਿਸ ਦਾ ਨਾਂ ਸਤਿਆਵਤੀ ਦੱਸਦੇ ਹਨ, ਉਸਨੇ ਬਹੁਤ ਦੁੱਖ ਮਨਾਇਆ ਤੇ ਕਹਿਣ ਲੱਗੀ, ਅਣਜਾਣੇ ਵਿੱਚ ਮੇਰਾ ਪਤੀ ਤੈਨੂੰ ਛੂਹ ਗਿਆ। ਜੇ ਸੂਰਜ ਚੜ੍ਹਦਿਆਂ ਹੀ ਮੇਰੇ ਪਤੀ ਨੇ ਮਰ ਜਾਣਾ ਹੈ ਤਾਂ ਫਿਰ ਇਹ ਸੂਰਜ ਨਿਕਲੇਗਾ ਹੀ ਨਹੀਂ। ਜੋ ਮੇਰੇ ਮਰੇ ਹੋਏ ਪਤੀ ਨੂੰ ਜਿਉਂਦਾ ਕਰੇਗਾ ਉਹ ਹੀ ਇਸ ਦੁਨੀਆ ਤੇ ਸੂਰਜ ਨੂੰ ਉਦੇ ਕਰ ਸਕੇਗਾ। ਜਦ PATIBRTA ਔਰਤ ਨੇ ਇਸ ਤਰ੍ਹਾਂ ਕਿਹਾ ਤਾਂ ਸੂਰਜ ਨਾ ਚੜ੍ਹਿਆ ਤੇ ਚਾਰੇ ਪਾਸੇ ਹਨੇਰਾ ਹੀ ਹਨੇਰਾ ਛਾ ਗਿਆ।
ਇਸ ਤਰ੍ਹਾਂ 10 ਦਿਨ ਨਿਕਲ ਗਏ। ਸਾਰਾ ਜਗਤ ਵਿਆਕੁਲ ਹੋ ਗਿਆ। ਸਾਰੇ ਦੇਵਤਿਆਂ ਨੇ ਫਿਰ ਉਪਾਅ ਕੀਤਾ ਤੇ ਫਿਰ ਮਿਲ ਕੇ ਉਸਦੇ ਪਤੀ ਨੂੰ ਜਵਾਬ ਦਿੱਤਾ। ਸੋ ਸਾਧ ਸੰਗਤ ਜੀ, ਇਸ ਤਰ੍ਹਾਂ PATIBRTA ਇਸਤਰੀ ਵਿੱਚ ਬੜੀ ਵੱਡੀ SHAKTI ਹੁੰਦੀ ਹੈ। SHAKTI ਧਾਰਨ ਕਰਕੇ ਉਹ ਸਭ ਥਾਂ ਤੇ ਜਾ ਸਕਦੀ ਹੈ। ਇਸ ਕਰਕੇ Kabul ਤੋਂ ਚੱਲ ਕੇ ਆਉਂਦੀ ਸੀ ਤੇ ਉਹ ਇੱਕ PATIBRTA ਇਸਤਰੀ ਸੀ ਤੇ ਦੂਸਰਾ ਗੁਰੂ ਘਰ ਦੀ ਸੇਵਾ ਦੀ ਕਮਾਈ ਵੀ ਕਰਦੀ ਸੀ। ਰਾਤ ਦਿਨ ਸਤਿਗੁਰੂ ਜੀ ਦਾ ਧਿਆਨ ਧਰ ਕੇ ਰੱਖਦੀ ਸੀ। ਇਸ ਕਰਕੇ ਉਹ ਸਾਰੀਆਂ ਸ਼ਕਤੀਆਂ ਦਾ ਘਰ ਬਣ ਚੁੱਕੀ ਸੀ। ਜਿਹੜੇ ਗ੍ਰਹਿਸਤ ਵਿੱਚ ਰਹਿ ਕੇ ਭਗਤੀ ਕਰਦੇ ਹਨ, ਗੁਰੂ ਦੀ ਸੇਵਾ ਕਰਕੇ ਪ੍ਰਭੂ ਦਾ ਸਿਮਰਨ ਕਰਦੇ ਹਨ, ਉਹਨਾਂ ਵਰਗਾ ਹੋਰ ਦੂਸਰਾ ਕੋਈ ਨਹੀਂ ਹੈ। ਇਹ ਸੁਣ ਕੇ ਸਾਰੇ ਸਿੱਖ ਪ੍ਰਸੰਨ ਹੋ ਗਏ ਤੇ ਕਹਿਣ ਲੱਗੇ, ਹੇ ਕਿਰਪਾਲੂ ਪ੍ਰਭੂ ਜੀ, ਤੁਸੀਂ ਧੰਨ ਹੋ, ਤੁਸੀਂ ਵਿਸ਼ਾਲ ਸ਼ਕਤੀਆਂ ਦੇ ਸਮੂਹ ਦੇ ਦਾਤਾ ਹੋ। ਫਿਰ ਧੰਨ ਸ਼੍ਰੀ Guru Amardas ਜੀ ਨੇ ਉਸ ਔਰਤ ਨੂੰ ਆਪਣੇ ਪਾਸ ਬੁਲਾਇਆ ਤੇ ਆਪਣੇ ਮੁਖ ਤੋਂ ਬਚਨ ਕਹਿ ਕੇ ਉਸ ਨੂੰ ਨਿਹਾਲ ਕੀਤਾ। ਤੁਸੀਂ ਦੋਵੇਂ ਪਤੀ ਪਤਨੀ ਆਤਮ ਗਿਆਨ ਪਾਓ ਤੇ ਅੰਤ ਸਮੇਂ ਮੇਰੇ ਨਾਲ ਹੀ ਮਿਲ ਜਾਓ। ਸੋ ਪਿਆਰੀ ਸਾਧ ਸੰਗਤ ਜੀ, ਇਸ ਤਰ੍ਹਾਂ ਇਸ ਬੀਬੀ ਦਾ ਪ੍ਰਸੰਗ ਹੋਇਆ ਸੀ, ਜਿਸ ਦਾ ਉਧਾਰ ਸ੍ਰੀ Guru Amardas ਜੀ ਨੇ ਕੀਤਾ ਤੇ ਉਸਨੇ ਅੰਤ ਵਿੱਚ ਪਰਮ ਸੁਖ ਪਾਇਆ। ਸਤਿਗੁਰੂ ਅਮਰਦਾਸ ਜੀ ਸਾਰੀਆਂ ਸ਼ਕਤੀਆਂ ਦੇ ਦਾਤਾ ਹਨ। ਇਹ ਸਾਰੀ ਸਿੱਖ ਸੰਗਤ ਆਪਣੇ ਮਨ ਵਿੱਚ ਚੰਗੀ ਤਰ੍ਹਾਂ ਜਾਣਦੀ ਸੀ ਤੇ ਸਾਨੂੰ ਵੀ ਜਾਣਨਾ ਚਾਹੀਦਾ ਹੈ। ਧੰਨ ਸ਼੍ਰੀ Guru Amardas ਜੀ ਮਹਾਰਾਜ, ਧੰਨ ਸ਼੍ਰੀ Guru Amardas ਜੀ ਮਹਾਰਾਜ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।